ਬੀਤੇ ਦਿਨ ਹੀ ਸਵੇਰੇ ਪੰਜ ਵਜੇ ਕਰੀਬ ਮਲੋਟ ਦੇ ਨਜ਼ਦੀਕ ਪਿੰਡ ਕਰਮਗੜ੍ਹ ਕੋਲ ਕਰਮਗੜ੍ਹ ਮਾਈਨਿੰਗ ਵਿੱਚ ਪਾਣੀ ਜ਼ਿਆਦਾ ਹੋਣ ਕਰਕੇ ਪਾੜ ਪੈ ਗਿਆ। ਕਿਸਾਨਾਂ ਦੀ ਕਣਕ ਦੀ ਖੜੀ ਫਸਲ ਵਿੱਚ ਪਾਣੀ ਭਰਨਾ ਸ਼ੁਰੂ ਹੋ ਗਿਆ, ਜਿਸ ਨਾਲ ਕਾਫੀ ਨੁਕਸਾਨ ਹੋਣ ਦਾ ਖਦਸ਼ਾ ਹੈ। ਕਿਸਾਨਾਂ ਨੇ ਦੱਸਿਆ ਕਿ ਉਹਨਾਂ ਨੂੰ ਸਵੇਰੇ ਪਤਾ ਲੱਗਿਆ ਸੀ ਕਿ ਮਾਈਨਰ ਵਿੱਚ ਪਾੜ ਪੈ ਗਿਆ, ਜਿਸ ਨਾਲ ਉਹਨਾਂ ਦੇ ਕਰੀਬ ਤਿੰਨ ਸੌ ਦੇ ਕਰੀਬ ਕਣਕ ਦੀ ਫਸਲ ਵਿੱਚ ਪਾਣੀ ਭਰ ਗਿਆ, ਜਿਸ ਨਾਲ ਕਾਫੀ ਨੁਕਸਾਨ ਹੋਇਆ। ਉਹਨਾਂ ਦੱਸਿਆ ਕਿ ਇਹ ਮਾਈਨਰ ਹਰ ਸਾਲ ਹੀ ਟੁੱਟਦਾ ਹੈ ਤੇ ਉਹਨਾਂ ਦੀਆਂ ਫਸਲਾਂ ਨੁਕਸਾਨ ਹੋ ਜਾਂਦਾ ਹੈ ਤੇ ਅੱਜ ਵੀ ਮਾਈਨਰ ਸਵੇਰ ਦਾ ਟੁੱਟਿਆ, ਪਰ ਕੋਈ ਵੀ ਮਹਿਕਮੇ ਦਾ ਕਰਮਚਾਰੀ ਨਹੀਂ ਆਇਆ।
ਕੀ ਤੁਹਾਡਾ ਨਾਂ ਜੀ?
ਰਾਜਪਾਲ ਸਿੰਘ ਸਨ of Gurdeep Singh ji.
ਇਹ ਸੂਆ ਕਿਹੜਾ ਮਾਈਨਰ ਵੱਜਦਾ ਹੈਗਾ, ਕਿਹੜੇ ਮਾਈਨਰ ਨਾਲ ਤੇ ਕਦੋਂ ਟੁੱਟਿਆ ਸੀਗਾ ਤੇ ਕਿੰਨਾ ਕੁ ਨੁਕਸਾਨ ਹੋਇਆ?
ਇੱਕ ਇੱਕ ਇਹ ਕਰਮਗੜ੍ਹ ਰਜਵਾਹਾ ਵੱਜਦਾ ਜੀ, ਤੇ ਪਿੱਛੋਂ ਜਦੋਂ ਮੋਘੇ ਬੰਦ ਹੋ ਜਾਂਦੇ ਆ ਜੀ ਤੇ ਉਹ ਫੱਟਾ ਨਹੀਂ ਘਟਾਉਂਦੇ ਗੇ ਤੇ ਪਾਣੀ ਉੱਤੋਂ ਦੀ ਵਧੀ ਜਾਂਦਾ ਹੈ ਤੇ ਉੱਤੋਂ ਦੀ ਤਰ ਕੇ ਟੁੱਟ ਜਾਂਦਾ ਜੀ। ਇਹ ਪਿਛਲੇ ਸਾਲ ਵੀ ਉੱਥੇ ਟੁੱਟ ਜਾਣਾ ਸੀਗਾ ਜਦੋਂ ਬਾਰਿਸ਼ਾਂ ਪੈਂਦੀਆਂ, ਇਸ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਕਰਦਾ ਹੈ। ਹੁਣ ਸਾਡੇ ਥੋੜੇ ਜਿਹੇ ਵਾਹਣ ਥੋੜੇ ਜਿਹੇ ਉੱਚੇ ਹੈ, ਇੱਥੋਂ ਖੇਤ ਪੌੜੀਆਂ ਬਾਜ ਹੈ, ਜਿਵੇਂ ਆਪਾਂ ਇੱਕ ਪੌੜੀ ਚੜ੍ਹ ਗਏ, ਦੂਜੀ ਚੜ੍ਹ ਗਏ, ਤੀਜੀ ਚੜ੍ਹ ਗਏ, ਪਰ ਜਿਹੜਾ ਸਭ ਤੋਂ ਨੀ- ਨੀਵਾਂ ਥਾਂ ਹੈ ਜਿੱਥੋਂ ਆਪਾਂ ਪਹਿਲੀ ਪੌੜੀ ਸਟਾਰਟ ਕਰਾਂਗੇ, ਉਹਨਾਂ ਦੀ ਕਣਕ ਤਾਂ ਜਮਾਂ ਮਾਰੀ ਜਾਊਗੀ। ਸਾਡੇ ਖੇਤ ਦਾ ਨੁਕਸਾਨ ਤਾਂ ਤੁਸੀਂ ਵੇਖ ਲਓ ਜੀ, ਆ ਕੋਈ ਇੱਥੇ ਭਲ ਪੈ ਗਈ, ਦੋ ਕਨਾਲਾਂ ਦਾ ਹੋ ਜੂ ਜਾਂ ਤਿੰਨਾਂ ਦਾ ਹੋ ਜੂ। ਇੱਥੋਂ ਸਾਰਾ ਪਾਣੀ ਸਾਰਾ ਪਾਣੀ ਉਹ ਪਰੇ ਨੀਵਾਂ ਥਾਂ ਦੀਂਦਾ ਹੈ, ਉੱਥੇ ਕਣਕ ਜਮਾਂ ਖਤਮ ਹੋ ਜੂਗੀ। ਤੇ ਆਏ ਸਾਲ ਹੀ ਆਏ ਸਾਲ ਹੀ ਸਿਆਲਾਂ ਦੇ ਵਿੱਚ ਸਾਨੂੰ ਇਹ ਮੁਸ਼ਕਲ ਆਉਂਦੀ ਹੈ। ਲੋਕੀ ਵੇਂਹਦੇ ਆ ਕੇ ਵੀ ਸੂਆ ਕਿੰਨਾ ਕੁ ਚੜਿਆ ਹੈ, ਕਿੰਨੇ ਕੁ ਮੋਘੇ ਬੰਦ ਹੈ, ਕੀ ਚੱਕਰ ਹੈ। ਪਿੱਛੋਂ ਫੱਟਾ ਰਾਤ ਨੂੰ ਪਤਾ ਹੁੰਦਾ ਵੀ ਜਦੋਂ ਮੋਘੇ ਬੰਦ ਹੁੰਦੇ ਤਾਂ ਫੱਟਾ ਅਸੀਂ ਘਟਾ ਦਈਏ।
ਤੇ ਕਿੰਨ ਕਿੰਨਾ ਕੁ ਨੁਕਸਾਨ ਹੋ ਗਿਆ ਤੇ ਕੋਈ ਮਹਿਕਮੇ ਵਾਲੇ ਆਏ ਆ ਕੋਈ ਤੋਂ ਬੰਦ ਕਰਨ ਵਾਸਤੇ ਪੂਰਨ?
ਹਾਂ, ਨਹੀਂ, ਹਜੇ ਤੱਕਰ ਤਾਂ ਕੋਈ ਨਹੀਂ ਆਇਆ ਜੀ। ਪਿੱਛੋਂ ਫੱਟਾ ਬੰਦ ਹੋ ਗਿਆ ਹੋਊਗਾ ਸ਼ਾਇਦ, ਤੇ ਪਰ ਪਾਣੀ ਟੇਲ ਤੇ ਇੰਨਾ ਵਾਫਰ ਜਾਂਦਾ, ਟੇਲ ਤੇ ਪਾਣੀ ਹੈ ਜਿਹੜਾ ਉਹ ਕੁਛ ਨਾ ਕੁਛ ਪਾਣੀ ਨਾ ਸੇਮ ਨਾਲੇ ਦੇ ਵਿੱਚ ਛੱਡਦੇ ਆ, ਉੱਥੋਂ ਪਾਣੀ ਫੁੱਲ ਛੱਡੀ ਰੱਖਦੇ ਆ ਤੇ ਪਿੱਛੇ ਪਾਣੀ ਫੁੱਲ ਪਹੁੰਚ ਰਿਹਾ। ਪਰ ਜਦੋਂ ਮੋਘੇ ਬੰਦ ਹੋ ਜਾਂਦੇ, ਇਹ ਆਏ ਸਾਲ ਹੀ, ਆਏ ਸਿਆਲਾਂ ਦੇ ਵਿੱਚ, ਆਏ ਸਾਲ, ਆਏ ਸਿਆਲਾਂ ਦੇ ਵਿੱਚ ਹਰ ਸਾਲ ਇਹ ਪ੍ਰੋਬਲਮ ਆਉਂਦੀ ਹੈ ਵੀ ਕਿਤੇ ਸੂਆ ਕਿੱਥੇ ਟੁੱਟੂਗਾ, ਸੂਆ ਕਿੱਥੇ ਟੁੱਟੂਗਾ, ਇਹ ਨਹਿਰ ਕਿੱਥੇ ਕੁ ਟੁੱਟੂਗੀ, ਕਿੱਥੇ ਨੁਕਸਾਨ ਹੋਊਗਾ। ਇਸ ਤੋਂ ਪਹਿਲਾਂ ਦੋ ਸਾਲ ਪਹਿਲਾਂ ਬੁਰਜਾਂ ਟੁੱਟਿਆ ਸੀਗਾ, ਉੱਥੇ ਨੁਕਸਾਨ ਹੋਇਆ। ਇਸ ਤੋਂ ਪਹਿਲਾਂ ਪਿੱਛੇ ਵੀ ਕਈ ਵਾਰੀ ਟੁੱਟਿਆ, ਪਰ ਇਹ ਆਏ ਸਾਲ ਹੀ ਹੈਗਾ ਜੀ।
ਕੀ ਤੁਹਾਡਾ ਨਾਂ ਜੀ?
ਗੁਰਚਰਨ ਸਿੰਘ ਆ ਜੀ।
ਗੁਰਚਰਨ ਸਿੰਘ ਜੀ, ਇੱਕ ਸੂਆ ਕਹਿੰਦਾ ਮਾਈਨਰ ਨਾਲ ਲੱਗਦਾ ਹੈਗਾ ਤੇ ਕਦੋਂ ਟੁੱਟਿਆ ਹੈਗਾ ਤੇ ਕਿੰਨਾ ਕੁ ਨੁਕਸਾਨ ਹੋਇਆ ਲੱਗਦਾ?
ਇਹ ਮਾਈਨਰ ਰਜਵਾਹਾ ਕਰਮਗੜ੍ਹ ਹੈ ਜੀ। ਇਹ ਨੁਕਸਾਨ ਮੇਰਾ ਤਿੰਨ ਸੌ ਢਾਈ ਸੌ ਕਿੱਲੇ ਚ ਪਾਣੀ ਚ ਗਿਆ ਹੋਊਗਾ, ਨੁਕਸਾਨ ਹੀ ਨੁਕਸਾਨ ਹੈ ਸਾਰਾ। ਇਹ। ਇਹ ਪੱਕੀ ਫਸਲ ਦਾ ਨੁਕਸਾਨ ਆ, ਕੁਛ ਤਾਂ ਮਿੱਧੀ ਨੁਕਸਾਨ ਹੋ ਗਿਆ, ਕੁਛ ਪਾਣੀ ਮਾਰ ਦੂਗਾ ਇਹਨੂੰ।
ਤੇ ਕੋਈ ਮਹਿਕਮੇ ਵਾਲੇ ਆਏ ਕੋਈ ਪੂਰਨ ਵਾਸਤੇ ਨੂੰ?
ਕੋਈ ਹਜੇ ਤੱਕ ਕੋਈ ਮਹਿਕਮਾ ਵਾਲਾ ਆਇਆ ਨਹੀਂ। ਮਹਿਕਮੇ ਪਿੱਛੋਂ ਕੋਈ ਫੋਨ ਫੋਨ ਕਰਕੇ ਕਿਸੇ ਨੇ ਕੋਈ ਡੈਟ ਘਟਾਈ ਆ, ਪਰ ਹਜੇ ਵੀ ਅੱਧਾ ਆਈ ਜਾਂਦਾ ਪਾਣੀ, ਘਟਾਇਆ ਹਜੇ ਪੂਰਾ ਵੀ ਨਹੀਂ। ਕੋਈ ਮੋਘੇ ਨਹੀਂ ਮੰਨਦੇ, ਪੜਸਾਲ ਪਿੱਛੋਂ ਹੀ ਜ਼ਿਆਦਾ ਆ ਜਾਂਦਾ ਪਾਣੀ ਉਛਲ ਕੇ। ਜਦੋਂ ਪਾਣੀ ਆ ਜਾਂਦਾ, ਪਾਣੀ ਤਰਨ ਲੱਗ ਜਾਂਦਾ ਜੀ। ਪਰਸੋਂ ਮੈਂ ਵੀ ਵੇਖਣਾ ਸੀ, ਪਾਣੀ ਬੜਾ ਤਰਦਾ ਤੇ ਕਿਸੇ ਨੇ ਗੌਰ ਨਹੀਂ ਕੀਤਾ। ਨਾ ਕੋਈ ਇੱਥੇ ਮਹਿਕਮੇ ਵਾਲਾ ਆ ਕੇ ਨਾ ਕੋਈ ਪੈਪਾਂ ਪੂਪਾਂ ਖੋਲਦਾ, ਨਾ ਕੋਈ ਨਾ ਕੋਈ। ਇਸ ਕਰਨ ਕਰਕੇ ਇਹ ਗੇੜਾ ਘੱਟ ਵੱਧ ਹੀ ਵੱਜਦਾ ਨਹਿਰ ਦੇ, ਇਸੇ ਕਰਕੇ ਨੁਕਸਾਨ ਹੋਇਆ ਜੀ।
ਤੇ ਹਜੇ ਵੀ ਪਾਣੀ ਆਈ ਜਾਂਦਾ ਹੈਗਾ, ਲੱਗਦਾ ਵੀ ਨੁਕਸਾਨ ਹੋਰ ਵੱਧ ਸਕਦਾ।
ਆ ਵੇਖੋ, ਹਜੇ ਆਈ ਜਾਂਦਾ ਪਾਣੀ, ਵੇਖ ਤੁਸੀਂ ਆਹ ਵੇਖ ਲਓ, ਪਾਣੀ ਹਜੇ ਆਈ, ਹਜੇ ਕਿਸੇ ਨੇ ਪੜਤਾਲ ਨਹੀਂ ਕੀਤੀ, ਪਾਣੀ ਇੱਧਰ ਜ਼ਿਆਦਾ ਆਈ ਜਾਂਦਾ ਹਜੇ। ਜਾਂ ਫੱਟਾ ਡੱਟ ਕੀਤਾ ਹੋਵੇ ਤਾਂ ਘੰਟੇ 'ਚ ਇੱਥੋਂ ਨਹਿਰ ਸੁੱਕ ਸਕਦੀ ਹੈ। ਹਜੇ ਡੱਟ ਨਹੀਂ ਹੋਇਆ ਫੱਟਾ ਸਵਾਰ ਕੇ।
ਕਿੰਨੇ ਕੁ ਵਜੇ ਦੇ ਟੁੱਟਣ ਦੇ ਇਹ ਸੂਚਨਾ ਮਿਲ ਕਿੰਨੇ ਕੁ ਵਜੇ ਟੁੱਟਿਆ ਸੀਗਾ ਇਹ, ਕਿੰਨੇ ਕੁ ਵਜੇ ਲੱਗ?
ਹਾਂਜੀ, ਇਹ ਤਿੰਨ ਕੁ ਦੇ ਕਰੀਬ ਫੋਨ ਆਇਆ ਸੀ, ਤਿੰਨ ਕੁ ਦੇ ਕਰੀਬ ਤੇ ਸੂਆ ਨਹਿਰ ਟੁੱਟ ਗਈ ਇੱਥੋਂ।